ਸਤਿ ਸ਼੍ਰੀ ਅਕਾਲ, ਪਟਿਆਲਾ ਲਾਈਵ ਦੇਖਦੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸ਼ਹਿਬਾਜ਼ ਖਾਨ। ਮਲੇਰਕੋਟਲਾ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਅਕਸਰ ਦੇਖਣ ਨੂੰ ਮਿਲਦੀਆਂ ਨੇ, ਪਰ ਜੇਕਰ ਮਲੇਰਕੋਟਲਾ ਪੁਲਿਸ ਦੀ ਗੱਲ ਕਰੀਏ ਤਾਂ ਚੋਰੀ ਦੇ ਅੱਠ ਮੋਟਰਸਾਈਕਲ ਸਮੇਤ ਦੋ ਵਿਅਕਤੀ ਕਾਬੂ। ਇੱਕ ਪ੍ਰੈਸ ਕਾਨਫਰੰਸ ਹਾਲ ਵਿਖੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਐਸਪੀ ਡੀ ਜਨਾਬ ਸਤਪਾਲ ਸ਼ਰਮਾ ਨੇ ਦੱਸਿਆ ਕਿ ਮਲੇਰਕੋਟਲਾ ਦੇ ਅੰਦਰ ਪੁਲਿਸ ਮੁਖੀ ਉਪਲੇਨ ਗਗਨਜੀਤ ਸਿੰਘ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਮਲੇਰਕੋਟਲਾ ਅੰਦਰ ਹੋ ਰਹੀਆਂ ਚੋਰੀ ਤੇ ਲੁੱਟ-ਖੋਹ ਦੀਆਂ ਵਾਰਦਾਤਾਂ ਨੂੰ ਨੱਥ ਪਾਉਣ ਲਈ ਮਾੜੇ ਅਨਸਰ ਖਿਲਾਫ ਵਿੱਢੀ ਗਈ ਮੁਹਿੰਮ ਨੂੰ ਉਸ ਸਮੇਂ ਵੱਡੀ ਸਫਲਤਾ ਪ੍ਰਾਪਤ ਹੋਈ ਤੇ ਜਦੋਂ ਡੀਐਸਪੀ ਸਤੀਸ਼ ਕੁਮਾਰ ਅਤੇ inspector Harsimranjeet Singh incharge C I staff Mohrana ਦੀ ਅਗਵਾਈ ਹੇਠ ਪੁਲਿਸ ਟੀਮ ਨੇ ਦੋ ਵਿਅਕਤੀ ਨੂੰ ਗ੍ਰਿਫਤਾਰ ਕਰਕੇ ਅੱਠ ਮੋਟਰਸਾਈਕਲ ਬਰਾਮਦ ਕਰ ਕਰਨ ਦਾ ਦਾਅਵਾ ਕੀਤਾ। ਮਲੇਰਕੋਟਲਾ ਤੋਂ ਸ਼ਹਿਬਾਜ਼ ਖਾਨ, ਪਟਿਆਲਾ ਲਾਈਵ।
ਅ, ਮਾਨਯੋਗ ਸੀਨੀਅਰ ਕਪਤਾਨ ਪੁਲਿਸ ਮਲੇਰਕੋਟਲਾ ਜੀ ਦੀ ਯੋਗ ਅਗਵਾਈ ਦੇ ਵਿੱਚ ਮਾੜੇ ਅਨਸਰਾਂ ਵਿਰੁੱਧ ਜਿਹੜੀ ਮੁਹਿੰਮ ਵਿੱਢੀ ਹੋਈ ਆ, ਉਹਦੇ ਤਹਿਤ ਆਪ ਸਾਡੇ ਡੀਐਸਪੀ ਡੀ ਸਤੀਸ਼ ਕੁਮਾਰ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਅ, ਹਰ ਹਰਸਿਮਰਨਜੀਤ ਸਿੰਘ ਆਪਣੇ ਜਿਹੜੇ ਸੀਆਈਏ ਇੰਚਾਰਜ ਆ, ਇਹਨਾਂ ਦੇ ਏਐਸਆਈ ਹਰਜੀਤ ਸਿੰਘ ਨੇ ਬਾਈ ਤਰੀਕ ਨੂੰ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਸੀ। ਇੱਕ ਹੈਪੀ ਸੀ ਰਾਮਨਗਰ ਬਸਤੀ ਸੰਗਰੂਰ ਦਾ, ਇੱਕ ਸੀਗਾ ਮ- ਸਾਹਿਲ ਜਿਹੜਾ ਆਪਣੇ ਮਲੇਰਕੋਟਲੇ ਦਾ ਸੀ। ਇਹਨਾਂ ਕੋਲੋਂ ਦੋ ਮੋਟਰਸਾਈਕਲ ਚੋਰੀ ਦੇ ਬਰਾਮਦ ਕੀਤੇ ਸੀਗੇ ਤੇ ਅਸੀਂ ਸਿਟੀ ਟੂ ਮਲੇਰਕੋਟਲਾ ਮੁਕੱਦਮਾ ਦਰਜ ਕਰਾਇਆ ਸੀ। ਉਸ ਤੋਂ ਬਾਅਦ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਗਿਆ ਸੀਗਾ। ਰਿਮਾਂਡ ਦੇ ਵਿੱਚ ਪੁੱਛਗਿੱਛ ਦੇ ਵਿੱਚ ਆਇਆ ਵੀ ਇਹਨਾਂ ਨੇ ਛੇ ਮੋਟਰਸਾਈਕਲ ਹੋਰ ਜਿਹੜੇ ਆਪਣੇ ਮਲੇਰਕੋਟਲੇ ਤੇ ਮਲੇਰਕੋਟਲੇ ਦੇ ਆਲੇ ਦੁਆਲੇ ਏਰੀਏ ਤੋਂ ਇਹਨਾਂ ਨੇ ਚੋਰੀ ਕੀਤੇ ਸੀਗੇ ਤੇ ਛੇ ਮੋਟਰਸਾਈਕਲ ਹੋਰ ਬਰਾਮਦ ਕਰਾਏ ਆ। ਅਜੇ ਤਫਤੀਸ਼ ਜਾਰੀ ਆ ਕਿ ਕਿਹੜੀ ਕਿਹੜੀ ਜਗ੍ਹਾ ਤੋਂ ਮੋਟਰਸਾਈਕਲ ਚੋਰੀ ਹੋਏ ਆ ਅ, ਜਾਂ ਕਿਹੜਾ ਇਹਨਾਂ ਦਾ ਮੁਕੱਦਮਾ ਦਰਜ ਹੈ ਜਾਂ ਨਹੀਂ ਹੈ, ਕਿਉਂਕਿ ਇਹਨਾਂ ਨੇ ਨੰਬਰ ਪਲੇਟਾਂ ਵਗੈਰਾ ਸਾਰੀਆਂ ਉਤਾਰੀਆਂ ਹੋਈਆਂ ਆ। ਹੁਣ ਚੈਸੀ ਨੰਬਰ ਤੇ ਇੰਜਨ ਨੰਬਰ ਤੋਂ ਇਹਨਾਂ ਦੇ ਅਸਲ ਮਾਲਕਾਂ ਨੂੰ ਟਰੇਸ ਕਰਕੇ ਇਹ ਹੈਂਡਓਵਰ ਕੀਤੇ ਜਾਣਗੇ।
ਸਰ, ਹੋਰ ਵੀ ਕੇਸਾਂ 'ਚ ਮੁਲੱਵਿਸ ਨੇ ਜੀ?
ਅ, ਹਜੇ ਤਫਤੀਸ਼ ਚੱਲ ਰਹੀ ਆ। ਇੱਕ ਸਾਡੇ ਕੋਲ ਪੁਲਿਸ ਰਿਮਾਂਡ ਤੇ ਆ ਤੇ ਪੁੱਛਗਿੱਛ 'ਚ ਜੋ ਵੀ ਅੱਗੇ ਸਾਹਮਣੇ ਆ ਸਕਦਾ ਵੀ ਹੋਰ ਵੀ ਕੇਸਾਂ 'ਚ ਇਨਵੋਲਵ ਹੋਣ।
ਕੀ ਪ੍ਰੋਫਾਈਲਾਂ ਨੇ, ਪੜ੍ਹੇ ਲਿਖੇ ਨੇ, ਨਸ਼ੇ ਦੇ ਆਦੀ ਨੇ?
ਅ, ਨਹੀਂ, ਜ਼ਿਆਦਾ ਪੜ੍ਹੇ ਲਿਖੇ ਨਹੀਂ ਗੇ ਤੇ ਨਸ਼ੇ ਦੇ ਆਦੀ ਵੀ ਨਹੀਂ ਗੇ। ਬਾਕੀ ਹਜੇ ਅੱਗੇ ਪੁੱਛਗਿੱਛ ਕਰ ਰਹੇ ਆ। ਕੋਈ ਆਊਗਾ ਸਾਹਮਣੇ ਵੀ ਕਬਾੜੀਆਂ ਨੇ ਪਹਿਲਾਂ ਕੋਈ ਇਹਨਾਂ ਨੇ ਚੋ- ਚੋਰੀ ਕਰਕੇ ਵੇਚੇ ਹੋਇਆ ਤੇ ਉਹਦੇ ਖਿਲਾਫ ਵੀ ਉਹੋ ਜਿਹੀ ਕਾਰਵਾਈ ਹੋਊਗੀ। ਅਸੀਂ ਕੰਪਾਈਲ ਕਰੀਆਂ, ਹਜੇ ਲਿਸਟਾਂ ਬਣਾਉਣ ਤੋਂ ਬਾਅਦ ਅਗਲਾ ਪ੍ਰੋਸੈਸ ਸ਼ੁਰੂ।